ਕਿਰਨਾ।
ਹਾਂਜੀ।
ਹਾਂ, ਮੈਂ ਮਾੜਾ ਖੇਤ ਚੱਲਿਆ ਨਾ, ਮੋਟਰ ਚੱਲ ਰਹੀ ਹੈਗੀ।
ਅੱਛਾ।
ਠੀਕ ਹੈ, ਮੈਨੂੰ ਲੱਗ ਜੂ ਟਾਈਮ ਆ। ਤੂੰ ਘਰੇ ਧਿਆਨ ਰੱਖੀਂ ਆਪਣਾ।
ਘਰ ਦਾ ਤਾਂ ਮੈਂ ਧਿਆਨ ਰੱਖ ਲੂੰਗੀ, ਤੁਸੀਂ ਆਪਦਾ ਵੀ ਧਿਆਨ ਰੱਖ ਲਿਆ ਕਰੋ।
ਕੋਈ ਨਾ, ਬਸ ਮੈਂ ਮੋਟਰ ਬੰਦ ਬੰਦ ਕਰਕੇ ਫਿਰ ਮੈਂ ਆਉਣਾ, ਠੀਕ ਆ?
ਨਾਲੇ ਮੈਂ ਨਾ ਐਂ ਕਹਿੰਦੀ ਸੀਗੀ, ਉਹ ਸੰਦੀਪ ਆਈ ਹੋਈ ਸੀਗੀ ਕੱਲ, ਉਹ ਮੈਨੂੰ ਐਂ ਕਹਿੰਦੀ ਸੀ, ਕਹਿੰਦੀ ਵੀ ਆਪਾਂ ਡੀਪੂ 'ਚ ਕੱਪੜੇ ਆਏ ਹੋਏ ਸੀਗੇ, ਵੀ ਭਾਬੀ ਤੂੰ ਵੀ ਸੂਟ ਲੈ ਆਈਂ। ਤੇ ਵੀ ਜੇ ਹੁਣ ਤੁਸੀਂ ਮੈਨੂੰ 1000 ਕੁ ਰੁਪਈਆ ਦੇ ਦਿੰਦੇ ਤਾਂ ਮੈਂ ਸੂਟ ਲੈ ਆਉਂਦੀ।
ਕੋਈ ਗੱਲ ਨਹੀਂ, ਮੇਰਾ ਬਟੂਆ ਘਰੇ ਹੀ ਪਿਆ ਹੈਗਾ, ਤੂੰ ਉਹ ਚੋਂ ਕੱਢ ਕੇ ਲੈ ਜਾਈਂ 1000 ਰੁਪਈਆ।
ਲੈ ਮੈਂ ਨਹੀਂ ਜੀ ਕੱਢਣਾ ਹੈਗਾ, ਤੁਸੀਂ ਆਪ ਹੀ ਦੇ ਜਿਓ ਆਪਦੇ ਹੱਥਾਂ ਨਾਲ, ਫੇਰ ਕਹਿ ਦੋਗੇ ਵੀ ਹਾਂ ਵੀ ਇੰਨੇ ਸੀ ਤੇ ਵੱਧ ਕੱਢ ਲਏ। ਹੁਣ ਤੱਕ ਮੈਂ ਆਪਦੇ ਮਾਂ-ਬਾਪ ਦੇ ਦਿੱਤੇ ਹੋਏ ਪਾਉਂਦੀ ਆ, ਤੁਹਾਤੋਂ ਤਾਂ ਇੱਕ ਸੂਟ ਨਹੀਂ ਸਰਿਆ ਹੈਗਾ।
ਕੋਈ ਨਾ, ਬਟੂਏ ਚੋਂ ਕੱਢ ਕੇ ਮੈਂ ਦੇ ਦੇਣਾ, ਕੱਢ ਕੇ ਉਹਦਾ ਸੂਟ ਸੂਟ ਨਹੀਂ ਜਿਹੜੇ ਜਾਣ ਦਿੰਦਾ।
ਆ ਕੋਈ ਨਾ, ਅਸੀਂ ਦੋਨੇ ਜਾਣੇ ਲੈ ਆਵਾਂਗੇ।
ਹਾਂ, ਜਾ ਆਈਂ। ਹਾਂ। ਮੈਂ ਖੇਤ ਆਇਆ ਹੁਣ।
ਤੇ ਨਾਲੇ ਮੈਂ ਇੱਕ ਗੱਲ ਹੋਰ ਕਹਿੰਦੀ ਸੀ ਤੁਹਾਨੂੰ।
ਹਾਂ।
ਵੀ ਹਨਾ, ਪਤਾ ਨਹੀਂ ਕਿਉਂ ਮੈਨੂੰ ਐਂ ਜਿਹਾ ਲੱਗਦਾ ਰਹਿੰਦਾ ਵੀ ਜਦੋਂ ਤੁਸੀਂ ਘਰੇ ਨਹੀਂ ਹੁੰਦੇ ਨਾ, ਬਾਪੂ ਨਾ ਮੇਰੇ ਕੋਲੇ ਹੁੰਦਾ, ਮੈਨੂੰ ਗਲਤ ਜਿਹਾ ਟੱਚ ਕਰਦਾ ਗਾ। ਸਮਝ ਗਏ ਤੁਸੀਂ ਮੈਂ ਕੀ ਕਹਿੰਦੀ ਆ?
ਹਾਂ, ਅੱਗੇ ਬੋਲ।
ਵੀ ਦੇਖਿਓ, ਤੁਸੀਂ ਨਾ ਜਲਦੀ ਆ ਜਿਓ, ਮੈਨੂੰ ਨਾ ਡਰ ਜਿਹਾ ਲੱਗਦਾ ਰਹਿੰਦਾ ਗਾ।
ਮੇਰਾ ਪਿਓ ਹੈ, ਤੈਨੂੰ ਕੀ ਪਤਾ ਕਿ ਵੀ ਗਲਤ ਰੱਖਦਾ ਉਹ?
ਨਾ ਜੀ ਨਾ, ਮੈਂ ਤਾਂ ਵੈਸੇ ਹੀ ਕਹਿੰਦੀ ਸੀਗੀ, ਮੈਨੂੰ ਨਾ ਪਤਾ ਨਹੀਂ ਕਿਉਂ ਡਾਊਟ ਜਿਹਾ ਹੋ ਰਿਹਾ ਸੀਗਾ।
ਮੈਨੂੰ ਸਾਰੀ ਜ਼ਿੰਦਗੀ ਹੋ ਗਈ ਨਾਲ ਰਹਿੰਦੇ ਨੂੰ ਸਾਡੇ ਇਹਦੇ, ਆ ਉਹਦੇ ਸਿਰ ਤੇ ਹੀ ਪਾਇਆ ਹੋਇਆ ਉਹਨੇ ਆਪਦੇ।
ਉਹ ਤਾਂ ਦੀਂਹਦਾ ਜੀ ਵੀ ਉਹਨਾਂ ਨੇ ਬਣਾਇਆ ਨਾ।
ਪਤਾ ਹੀ ਨਹੀਂ ਹੈਗਾ। ਅੱਜ ਤੋਂ ਬਾਅਦ ਨਾ ਕਹਿ ਦੀਂ ਇਹ ਜਿਹਾ ਲਫ਼ਜ਼ ਮੂੰਹ ਚੋਂ ਕੱਢ ਦੀਂ ਕਦੇ ਵੀ, ਵੀ ਬਾਪੂ ਐਂ ਕਰਦਾ ਹੈਗਾ।
ਚਲੋ ਠੀਕ ਹੈ, ਤੁਸੀਂ ਜਾਓ ਕੰਮ ਤੇ।
ਹਾਂ, ਸਵੇਰੇ ਸਵੇਰੇ ਕਿੱਥੇ ਦਿਮਾਗ ਖਰਾਬ ਕਰ ਦੇਣਗੇ।
ਬੰਦਾ ਵੀ ਹੋਵੇ ਨਾ, ਚੱਜ ਦਾ ਹੋਵੇ, ਕਹਿੰਦੇ ਹੁੰਦੇ ਜਿਹੜੀ ਦਿਲ ਦੀ ਗੱਲ ਬੁੱਝ ਲਵੇ। ਇਹਨੂੰ ਝੁੱਡੂ ਨੂੰ ਜਿੰਨਾ ਮਰਜ਼ੀ ਕਹੀ ਜਾ, ਇਹ ਤਾਂ ਉਹ ਲਾਈਨ ਤੇ ਆਉਂਦਾ ਹੀ ਨਹੀਂ, ਇਹਨੂੰ ਤਾਂ ਹਰ ਪਾਸੇ ਨਾ ਮੈਂ ਹੀ ਮਾੜੀ ਲੱਗਦੀ ਆਂਗੀ। ਚਲ ਕੋਈ ਨਾ, ਰਹਿੰਦਾ ਖੂੰਹਦਾ ਚਲ 1000 ਰੁਪਈਆ ਤਾਂ ਮੰਗਿਆ ਸੀ, ਦੇਖਦੀ ਆ ਕਿੰਨੇ ਦੇ ਕੇ ਜਾਂਦਾ। ਲੈ, ਆ ਗੋਹਾ ਵੀ ਨਾ ਮੱਝਾਂ ਸਾਰੀਆਂ ਵੱਢੀ ਜਾਂਦੀਆਂ ਨੇ, ਐ ਨਹੀਂ ਵੀ ਗੋਹਾ ਹੀ ਹਟਾ ਦਈਏ ਅਸੀਂ, ਇਹ ਵੀ ਮੈਨੂੰ।
ਨਾਲੇ ਉਹ ਮੁੰਡਾ ਕਿੱਥੇ ਆ?
ਬਾਪੂ ਜੀ, ਅੱਜ ਉਹ ਤਾਂ ਸਵੇਰੇ ਸਵੇਰੇ ਖੇਤ ਚਲੇ ਗਏ।
ਖੇਤ ਵਗ ਗਿਆ?
ਹਾਂਜੀ, ਹਾਂਜੀ, ਖੇਤ ਚਲੇ ਗਏ ਉਹ।
ਮੈਂ ਕਹਿਣਾ ਕਰਤਾ ਤੈਨੇ ਸਿਆਣਾ ਉਹ, ਜਿਹੜਾ ਕੰਮ ਕਰਨ ਲੱਗ ਗਿਆ।
ਨਹੀਂ ਬਾਪੂ ਜੀ, ਉਦਣੇ ਤੁਸੀਂ ਵੀ ਬੋਲੇ ਸੀ ਨਾ ਉਹਨੂੰ, ਤਾਂ ਉਹਨੂੰ ਐ ਹੋ ਗਿਆ ਵੀ ਨਾਲੇ ਤਾਂ ਇਹ ਬੋਲਦੀ ਹੈ ਤੇ ਨਾਲੇ ਬਾਪੂ ਜੀ ਬੋਲਦੇ ਨੇਗੇ।
ਪੱਕਾ ਖੇਤ ਗਿਆ?
ਹਾਂ ਬਾਪੂ ਜੀ, ਉਹ ਖੇਤ ਹੀ ਗਿਆ ਗਾ।
ਚਲ, ਇਹ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਵੀ ਉਹ ਖੇਤ ਗਿਆ। ਤੇ ਮੈਂ ਕਹਿੰਦਾ ਸੀਗਾ।
ਹਾਂਜੀ।
ਮੈਂ ਮਾੜਾ ਜਿਹਾ ਗੇੜਾ ਮਾਰ ਕੇ ਆਉਣਾ ਬਾਹਰੇ। ਕਿਉਂ? ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ, ਆਪਾਂ ਖੇਤ ਚੱਲਾਂਗੇ। ਠੀਕ ਆ?
ਬਾਪੂ ਜੀ, ਇਹੋ ਜਿਹੀ ਕਿਹੜੀ ਜ਼ਰੂਰੀ ਗੱਲ ਆ, ਤੁਸੀਂ ਇੱਥੇ ਵੀ ਕਰ ਲਓ।
ਨਹੀਂ ਨਹੀਂ, ਮੈਂ ਗੱਲ ਖੇਤ ਹੀ ਕਰਨੀ ਆ ਤੇਰੇ ਨਾਲ ਜਾ ਕੇ ਹੁਣ। ਨਾਲੇ ਮੇਰੀ ਗੱਲ ਸੁਣ, ਆਪਾਂ ਚੱਲਾਂਗੇ।
ਕੋਈ ਨਾ ਬਾਪੂ ਜੀ, ਦੇਖ ਲੈਂਦੇ ਆ, ਫਿਰ ਵਗ ਚੱਲਦੇ ਆਂਗੇ।
ਚੱਲ ਠੀਕ ਆ, ਮੈਂ ਜਾਨਾ, ਖੇਤ ਜਾਨਾ, ਚੰਗਾ।
ਠੀਕ ਹੈ, ਠੀਕ ਹੈ ਬਾਪੂ ਜੀ।
ਭਾਬੀ।
ਹਾਂ ਸੰਦੀਪ।
ਕਿੱਧਰ ਜਾਣ ਦੀ ਤਿਆਰੀ ਕਰੀ ਜਾਂਦੀ ਆਂ ਤੂੰ?
ਨਹੀਂ ਨਹੀਂ, ਅਸੀਂ ਤਾਂ ਕਿਤੇ ਨਹੀਂ ਜਾਣਾ ਹੈਗਾ। ਤੇਰਾ ਬਾਈ ਖੇਤ ਗਿਆ ਹੋਇਆ ਨਾ, ਉਹ ਤਾਂ ਕਹਿੰਦੇ ਸੀਗੇ, ਕਹਿੰਦੇ ਵੀ ਖੇਤ 'ਚ ਨਾ ਸਾਗ ਸੂਗ ਬੀਜਿਆ ਹੋਇਆਗਾ, ਵੀ ਉਹ ਤੋੜ ਲਿਆਈਂ।
ਨਹੀਂ, ਮੈਨੂੰ ਲੱਗਦਾ ਮੈਂ ਨਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੂੰ ਤਾਂ ਉਹੀ ਸੋਚੀ ਜਾਂਦੀ ਆਗੀ। ਨਾਲੇ ਤੈਨੂੰ ਲੱਗਦਾ ਵੀ ਸਾਡੇ ਬਾਪੂ ਜੀ ਇਹੋ ਜਿਹੇ ਨੇਗੇ?
ਲੱਗਦਾ ਤਾਂ ਨਹੀਂ ਹੁੰਦਾ, ਪਰ ਜਿਹੜੇ ਬੰਦੇ ਹੁੰਦੇ ਆ ਨਾ, ਉਹਨਾਂ ਦੇ ਮਨ ਬਦਲਦੇ ਦਾ ਨਾ ਪਤਾ ਨਹੀਂ ਲੱਗਦਾ ਹੁੰਦਾ। ਨਾ ਹੀ ਉਹ ਦੇਖਣ ਵੀ ਇਹ ਮੇਰੀ ਨੂੰਹ ਲੱਗਦੀ ਆ ਜਾਂ ਕੀ ਲੱਗਦੀ ਆ ਜਾਂ ਮੇਰੀ ਰਿਸ਼ਤੇਦਾਰ ਆ। ਤੂੰ ਨਾ ਭੋਲੀ ਭਾਲੀ ਬਣ ਕੇ ਨਾ ਰਿਹਾ ਕਰ।
ਨਹੀਂ ਸੰਦੀਪ, ਤੇਰੀਆਂ ਗੱਲਾਂ ਸੁਣ ਕੇ ਤਾਂ ਨਾ ਮੇਰਾ ਵੀ ਦਿਮਾਗ ਖਰਾਬ ਹੋ ਜਾਂਦਾ। ਤੂੰ ਮੇਰੀ ਗੱਲ ਸੁਣ, ਆਪਾਂ ਉੱਥੇ ਡੀਪੂ 'ਚ ਜਾਣਾ ਸੀ ਨਾ ਸੂਟ ਲੈਣ।
ਡੀਪੂ 'ਚ ਤਾਂ ਜਾਣਾ ਸੀਗਾ, ਪਰ ਤੇਰੀਆਂ ਗੱਲਾਂ ਸੁਣ ਕੇ ਨਾ ਮੇਰਾ ਮਨ ਖਰਾਬ ਹੋ ਰਿਹਾ ਹੈਗਾ। ਮੇਰੇ ਮਨ 'ਚ ਨਾ ਐਵੇਂ ਪੁੱਠੇ ਸਿੱਧੇ ਸਵਾਲ ਆਈ ਜਾਂਦੇ ਹੈਗੇ ਵੀ ਆਹ ਮੈਂ ਕੀ ਦੇਖਿਆ ਤੇ ਮੈਂ ਕੀ ਸੁਣੀ ਜਾਂਦੀ ਹੈਗੀ।
ਚੱਲ ਕੋਈ ਨਾ, ਤੈਂ ਮੈਨੂੰ ਦੱਸ ਦੇ ਕੀ ਦੇਖ ਲਿਆ। ਕਹਿੰਦੇ ਹੁੰਦੇ ਆ, ਜਿਹੜੀ ਬੰਦੇ ਦੀ ਸੋਚ ਹੁੰਦੀ ਆ ਨਾ, ਉਹ ਨਹੀਂ ਆਪਾਂ ਬਦਲ ਸਕਦੇ, ਦੁਨੀਆ ਚਾਹੇ ਇੱਧਰਲੀ ਉੱਧਰ ਹੋ ਜਾਵੇ। ਮੈਂ ਤੈਨੂੰ ਐਂ ਕਹਿੰਦੀ ਸੀ ਵੀ ਨਾਲੇ ਤੇਰਾ ਬਾਈ ਨਾ ਅੱਜ ਮੈਨੂੰ 1000 ਰੁਪਈਆ ਦੇ ਗਿਆ ਸੀਗਾ, ਕਹਿੰਦਾ ਲੈ ਆਇਓ ਸੂਟ ਤੁਸੀਂ।
ਹਾਂ, ਉਹ ਗੱਲ ਤੇਰੀ ਸਹੀ ਹੈ ਵੀ ਸੋਚ ਨਹੀਂ ਬਦਲ ਸਕਦੇ, ਪਰ ਜਦੋਂ ਬੰਦੇ ਦੇ ਲੱਛਣ ਆਪਾਂ ਨੂੰ ਪਤਾ ਲੱਗਣ ਲੱਗ ਜਾਣ ਨਾ, ਆਪਾਂ ਪਾਸਾ ਵੱਟਣ ਲੱਗ ਜਾਂਦੇ ਹਾਂ ਤੂੰ।
ਹੁਣ ਸੰਦੀਪ ਤੂੰ ਹੀ ਦੱਸ, ਹੁਣ ਸਾਡਾ ਬਾਪੂ ਜਾਊਗਾ ਕਿੱਥੇ? ਕੀ ਮੈਂ ਉਹਨੂੰ ਘਰੋਂ ਕੱਢ ਦੇਵਾਂ? ਹੁਣ ਉਹਨੇ ਘਰ 'ਚ ਹੀ ਰਹਿਣਾ, ਜੇ ਕੋਈ ਚੀਜ਼ ਮੰਗਣੀ ਆ ਉਹਨੇ ਮੇਰੇ ਤੋਂ ਹੀ ਮੰਗਣੀ ਆ, ਹੋਰ ਕਿਤੋਂ ਮੰਗੂ? ਹੋਰ ਗਵਾਂਢੀਆਂ ਤੋਂ ਜਾ ਕੇ ਮੰਗੂਗਾ?
ਚੱਲ ਕੋਈ ਨਾ ਭਾਬੀ, ਤੇਰੀ ਮਰਜ਼ੀ ਹੈ, ਪਰ ਮੇਰਾ ਤੈਨੂੰ ਸਮਝਾਉਣਾ ਦੱਸਣਾ ਨਾ ਫਰਜ਼ ਬਣਦਾ ਸੀਗਾ। ਤੇ ਬਾਕੀ ਹੁਣ ਤੇਰੀ ਲਾਈਫ ਹੈ, ਜਿਵੇਂ ਤੈਨੂੰ ਠੀਕ ਲੱਗਦਾ ਤੂੰ ਕਰ ਸਕਦੀ ਹੈ।
ਨਹੀਂ ਨਹੀਂ ਸੰਦੀਪ, ਇਹੋ ਜਿਹੀ ਗੱਲ ਨਹੀਂ ਹੈਗੀ। ਤੈਨੂੰ ਪਤਾ ਤਾਂ ਹੈਗਾ, ਮੇਰਾ ਸਹੁਰਾ ਤਾਂ ਮੇਰੇ ਨਾਲ ਬਾਹਲਾ ਹੀ ਮੋਹ ਪਿਆਰ ਕਰਦਾਗਾ।
ਹੈਂ? ਮੋਹ ਪਿਆਰ? ਪਰ ਜਿਹਨੇ ਮੋਹ ਪਿਆਰ ਕਰਨਾ ਸੀਗਾ, ਉਹ ਤਾਂ ਭਾਬੀ ਤੇਰਾ ਹਾਲ ਨਹੀਂ ਪੁੱਛਦਾ ਹੈਗਾ ਗਾ। ਸਹੁਰਾ ਮੈਨੂੰ ਨਾ ਕੁਛ ਅਜੀਬ ਜਿਹਾ ਲੱਗਦਾ ਗਾ।
ਨਹੀਂ, ਸਾਡੇ ਤਾਂ ਬਾਪੂ ਜੀ ਮੈਨੂੰ ਅੱਧ ਬੋਲ ਦੇ ਵਿੱਚ ਚੀਜ਼ ਲਿਆ ਕੇ ਦਿੰਦੇ ਨੇ। ਜੇ ਮੈਂ ਕੁਛ ਵੀ ਮੰਗਦੀ ਆ ਨਾ, ਜਦੀ ਕਹਿ ਦਿੰਦਾ, "ਪੁੱਤ ਕੋਈ ਨਾ, ਮੈਂ ਘਰੇ ਬੈਠ ਤੂੰ, ਮੈਂ ਲਿਆ ਕੇ ਦਿੰਨਾਗਾ।" ਆ ਸਾਡਾ ਇੱਕ ਤੇਰੇ ਬਾਈ ਹੈਗਾ, ਉਹ ਤਾਂ ਊਂ ਹੀ ਨਹੀਂ ਸੁਣਦਾ ਹੈਗਾ। ਅੱਜ ਪਤਾ ਨਹੀਂ ਉਹਨੇ ਕਿਵੇਂ ਹਾਂ ਕਰਤੀ ਵੀ ਤੂੰ 1000 ਰੁਪਈਆ ਲੈ ਜਾ।
ਚੱਲ ਕੋਈ ਨਾ, ਅੱਜ ਤਾਂ ਤੈਨੂੰ ਦਿੱਤੇ ਆ ਨਾ ਪੈਸੇ, ਅੱਜ ਤਾਂ ਫਿਰ ਚੱਲੀਏ ਆਪਾਂ ਸੂਟ ਲੈਣ। ਦੇਖੀਂ ਤੈਨੂੰ ਸੋਹਣਾ ਜਿਹਾ ਕਲਰ, ਬਾਈ ਦਾ ਫੇਵਰੇਟ ਰੰਗ ਦਵਾ ਕੇ ਲਿਆਊਂ ਸੂਟ ਦਾ।
ਚੱਲ ਕੋਈ ਨਾ, ਚੱਲਦੇ ਆ। ਨਾਲੇ ਮੈਨੂੰ ਉਹਨੇ ਦੱਸਿਆ ਸੀਗਾ, ਆਪਣੀ ਉਹ ਚਾਚੇ ਦੀ ਨੂੰਹ ਨੇ, ਕਹਿੰਦੀ ਡੀਪੂ 'ਚ ਬਹੁਤ ਸੋਹਣੇ ਸੂਟ ਆਏ ਹੋਏ ਨੇਗੇ। ਮੈਂ ਕਿਹਾ ਚੱਲ ਮੈਂ ਵੀ ਲੈ ਆਵਾਂ।
ਨਾਲੇ ਮੇਰੀ ਗੱਲ ਸੁਣ, ਆ ਤੂੰ ਅੱਗੇ ਤਾਂ ਇੰਨੀ ਸੋਹਣੀ ਬਣ ਕੇ ਨੇ, ਅੱਜ ਕਿਵੇਂ ਇੰਨੀ ਟੌਰ ਜਿਹੀ ਕੱਢ ਰੱਖੀ ਐ? ਕਿਹਨੇ ਦੇਖਣਾ ਸੀ?
ਆ ਜਿਹੜਾ ਮੇਰੇ ਸੂਟ ਪਾਇਆ ਹੋਇਆ ਨਾ, ਇਹ ਤਾਂ ਮੇਰੇ ਬਾਪੂ ਦੀ ਪਸੰਦ ਆ ਗਈ, ਉਹਨੇ ਲਿਆ ਕੇ ਦਿੱਤਾ ਸੀ ਮੈਨੂੰ।
ਅੱਛਾ, ਤੇਰੇ ਬਾਪੂ ਨੂੰ ਬੜੇ ਰੰਗ ਖਰੀਦਣੇ ਆਉਂਦੇ ਆ ਸੂਟਾਂ ਦੇ।
ਫਿਰ ਉਹ ਕਿਹੜਾ ਬੁੜਾ ਠੇਰਾ ਗਾ, ਹੁਣ ਦੇ ਜ਼ਮਾਨੇ ਦਾ ਤਾਂ ਬਾਪੂ ਆ ਮੇਰਾ।
ਪਰ ਉਹ ਸੱਚੀ ਗੱਲ ਹੈ, ਕਹਿੰਦੇ ਹੁੰਦੇ ਆ ਲੋਕ ਹਨਾ, ਦਿਲ ਨਹੀਂ ਬੁੜਾ ਹੁੰਦਾ, ਦਿਲ ਤਾਂ ਹਮੇਸ਼ਾ ਜਵਾਨ ਹੀ ਰਹਿੰਦਾ ਹੈਗਾ, ਉਮਰ ਦਾ ਚਾਹੇ ਬੰਦਾ ਬੁੜਾ ਹੋ ਜਾਏ। ਚੱਲ।
ਕਹਿੰਦੇ ਨਹੀਂ ਹੁੰਦੇ, ਉਮਰਾਂ 'ਚ ਕੀ ਰੱਖਿਆ, ਦਿਲ ਹੋਣਾ ਚਾਹੀਦਾ ਜਵਾਨ, ਉਹ ਗੱਲ ਉਹਨਾਂ ਦੀ ਹੈਗੀ।
ਸਹੀ।
ਉਹ ਤਾਂ ਪਤਾ ਕੀ ਹੈ, ਜਵਾਕਾਂ 'ਚ ਬੈਠ ਕੇ ਜਵਾਕਾਂ ਵਰਗੇ ਹੀ ਹੋ ਜਾਂਦੇ ਆ। ਉਹ ਤਾਂ ਸਾਨੂੰ ਕਹਿਣ ਲੱਗ ਜਾਂਦੇ ਆ, ਕਹਿੰਦੇ ਭਾਈ, ਕਹਿੰਦੇ ਲੜਿਆ ਨਾ ਕਰੋ ਤੁਸੀਂ, ਆਪਦਾ ਖੁਸ਼ ਹੋ ਕੇ ਰਿਹਾ ਕਰੋ ਘਰ ਦੇ ਵਿੱਚ।
ਤਾਂ ਹੀ ਅੱਜ ਕੱਲ੍ਹ ਭਾਬੀ ਤੂੰ ਬਾਹਲਾ ਖੁਸ਼ ਰਹਿਣ ਲੱਗ ਗਈ। ਚੱਲ ਹੁਣ ਚੱਲੀਏ।
ਚੱਲ ਠੀਕ ਹੈ, ਚੱਲ ਚੱਲਦੇ ਆਂ, ਫੇਰ ਕੁਛ ਬੋਲੇਗੀ ਹੋਰ।
ਮੇਰੀ ਗੱਲ ਸੁਣ ਲਓ ਬਾਪੂ ਜੀ, ਤੁਸੀਂ ਮੇਰੇ ਨਾਲ ਨਾ ਚੰਗਾ ਨਹੀਂ ਕੀਤਾ ਹੈਗਾ।
ਨਾਲੇ ਮੇਰੀ ਗੱਲ ਸੁਣ, ਮੈਂ ਤੇਰੀ ਭਲਾਈ ਲਈ ਕਰ ਰਿਹਾ ਸੀਗਾ।
ਮੇਰੀ ਕਾਹਦੀ ਭਲਾਈ ਸੀ ਉਹਦੇ ਵਿੱਚ, ਦੱਸ ਤਾਂ ਸਹੀ ਮੈਨੂੰ।
ਇਹ 'ਚ ਤੇਰੀ ਭਲਾਈ ਤੀ, ਪਰ ਤੂੰ ਮੇਰੀ ਗੱਲ ਨਹੀਂ ਮੰਨੀ।
ਮੈਂ ਨਹੀਂ ਮੰਨਦੀ ਹੈਗੀ। ਤੂੰ ਐਂ ਤਾਂ ਸੋਚ ਲੈ ਵੀ ਕੱਲ ਨੂੰ ਲੋਕ ਗੱਲਾਂ ਕਰਦੇ, ਅਗਲੇ ਕੀ ਕਹਿੰਦੇ ਵੀ ਨੂੰਹ ਤੇ ਸਹੁਰਾ, ਕੋਈ ਰਿਸ਼ਤਾ ਰਹਿ ਗਿਆ?
ਨਾਲੇ ਮੇਰੀ ਗੱਲ ਸੁਣ, ਹੁਣ ਮੁੰਡੇ ਨੂੰ ਫੋਨ ਨਾ ਕਰੀਂ, ਵਾਧਾ ਵਧ ਜਾਊਗਾ ਫਿਰ।
ਮੈਂ ਤਾਂ ਅੱਜ ਬਾਪੂ, ਜਾਂ ਮੈਂ ਨਹੀਂ ਜਾਂ ਤੂੰ ਨਹੀਂ, ਹੁਣ ਘਰ ਦੇ ਵਿੱਚ ਨਾ ਦੋਹਾਂ 'ਚ ਇੱਕ ਜਣਾ ਹੀ ਰਹੂਗਾ। ਮੈਂ ਤਾਂ ਉਹਨੂੰ ਫੋਨ ਕਰਦੀ ਆਂਗੀ ਵੀ ਆਪਦਾ ਘਰੇ ਆ ਕੇ ਦੇਖ ਤੇਰੇ ਪਿਓ ਨੇ ਕੀ ਕਰਤੂਤ ਖੰਡਿਆਈ ਆ।
ਮੇਰੀ ਗੱਲ ਸੁਣ ਲਾ, ਤੇਰੀ ਭਲਾਈ ਸੋਚ ਰਿਹਾ ਸੀ, ਪਰ ਤੂੰ ਮੇਰੀ ਗੱਲ ਸਮਝਦੀ ਨਹੀਂ।
ਆਹ ਦੇ ਮੈਂ ਤਾਂ ਹੱਥ ਬੰਨ੍ਹੇ, ਮੈਨੂੰ ਨਹੀਂ ਲੋੜ ਤੁਹਾਡੀਆਂ ਭਲਾਈਆਂ ਦੀ ਹੈਗੀ।
ਚੱਲ, ਹਾਂ। ਜਿਹੜਾ ਕੁਛ ਕਰਨਾ ਫਿਰ ਤੁਸੀਂ ਕਰ ਏ ਲਓ।
ਕੋਈ ਨਾ, ਹਾਂ, ਜਿਹੜੇ ਤੂੰ ਘੋੜੇ ਭਜਾਉਣੇ ਆ, ਤੂੰ ਵੀ ਭਜਾ ਲਾ, ਮੈਂ ਨਹੀਂ ਡਰਦੀ ਹੈਗੀ ਕਿਸੇ ਤੋਂ।
ਨਾਲੇ ਬਾਅਦ ਚ ਕਰਤੂਤ ਦਾ ਪਤਾ ਲੱਗ ਜੂ।
ਪਹਿਲਾਂ ਮੈਂ ਤਾਂ ਹੁਣ ਫੋਨ ਕਰਦੀ ਆਂਗੀ।
ਮੇਰੀ ਗੱਲ ਸੁਣ।
ਮੇਰੀ ਗੱਲ ਸੁਣ ਲਓ ਬਾਪੂ ਜੀ, ਮੈਨੂੰ ਫੋਨ ਹੱਥ ਲਾਉਣ ਦੀ ਕੋਈ ਲੋੜ ਨਹੀਂ ਹੈਗੀ, ਪਰੇ ਹੋ ਕੇ ਗੱਲ ਕਰੋ ਮੇਰੇ ਤੋਂ।
ਮੇਰੀ ਗੱਲ ਸੁਣ, ਤੂੰ ਚੰਗੀ ਗੱਲ ਨਹੀਂ ਕਰ ਰਹੀ ਹੁਣ।
ਚੰਗੀ ਤਾਂ ਮੈਂ ਆਪ ਹੀ ਨਹੀਂ ਕਰੀ ਹੈਗੀ, ਤੁਸੀਂ ਕਿੰਨੀਆਂ ਕੁ ਚੰਗੀਆਂ ਕਰਤੀਆਂ ਮੇਰੇ ਨਾਲ। ਨਾਲੇ ਮੇਰੇ ਨਾਲ ਗੱਲ ਨਾ ਕਰੋ ਤੁਸੀਂ ਹੁਣ, ਉਹਨਾਂ ਨਾਲ ਹੀ ਗੱਲ ਕਰਿਓ।
ਮੈਂ ਤੇਰੀ ਭਲਾਈ ਵਾਸਤੇ ਕਰ ਰਿਹਾ ਸੀਗਾ ਸਾਰਾ ਕੁਛ।
ਹੈਲੋ, ਹੈਲੋ, ਇਹ ਵੀ ਜੈਖਾਨੇ ਦਾ ਕਿਹੜਾ ਫੋਨ ਚੱਕਦਾ ਹੁੰਦਾ, ਜਦੋਂ ਲੋੜ ਹੁੰਦੀ ਉਦੋਂ ਇਹ ਨਹੀਂ ਫੋਨ ਚੱਕਦਾ।
ਕਿਰਨਾ, ਤੂੰ ਫੋਨ ਨਾ ਲਾ।
ਬਾਪੂ ਜੀ, ਮੇਰੀ ਗੱਲ ਸੁਣ ਲਓ, ਮੈਨੂੰ ਬੁਲਾਉਣ ਦੀ ਲੋੜ ਨਹੀਂ ਤੁਹਾਨੂੰ ਹੈਗੀ, ਠੀਕ ਹੈ? ਮੈਂ ਤਾਂ ਤੁਹਾਨੂੰ ਪਿਓ ਸਮਝਦੀ ਸੀ, ਪਰ ਤੁਸੀਂ ਮੇਰੇ ਪਿਓ ਨਹੀਂ ਬਣੇ, ਤੁਸੀਂ ਉਹੀ ਬਸ ਬਗਾਨੇ ਦੇ ਬਗਾਨੇ ਰਹੇ।
ਚੱਲ ਕੋਈ ਨਾ, ਘਰ 'ਚ ਕਲੇਸ਼ ਕਰਨਾ, ਉਹ ਕਰੋ ਤੁਸੀਂ ਹੁਣ।
ਹੈਲੋ, ਨਾਲੇ ਮੇਰੀ ਗੱਲ ਸੁਣ ਲਓ, ਤੁਸੀਂ ਫੋਨ ਕਿਉਂ ਨਹੀਂ ਚੱਕਦੇ ਹੈਗੇ? ਤੁਹਾਨੂੰ ਇੰਨਾ ਤਾਂ ਪਤਾ ਵੀ ਘਰੇ ਕੋਈ ਗੱਲਬਾਤ ਹੋਣੀ ਆ ਕਿ ਵੀ ਫੋਨ ਕਰਦੀ ਆ। ਜਿੱਥੇ ਹੈਗੇ ਹੋ ਨਾ, ਜਿਵੇਂ ਹੈਗੇ ਹੋ, ਉਵੇਂ ਹੀ ਆ ਜਾਓ ਓਨੇ ਪੈਰੀਂ। ਆ ਕੇ ਨਾ ਮੇਰੀ ਗੱਲ ਸੁਣ ਲਓ, ਨਹੀਂ ਤਾਂ ਫਿਰ ਅੱਜ ਮੈਂ ਨਹੀਂ ਘਰੇ ਰਹਿ ਸਕਦੀ ਹੈਗੀ। ਹਾਂ, ਆ ਜਾ, ਜਲਦੀ ਤੋਂ ਜਲਦੀ ਆ ਜਾ ਫਿਰ, ਨਹੀਂ ਮੈਂ ਕੁਛ ਖਾ ਕੇ ਮਰ ਜੂ, ਦੇ ਲੈ ਤੁਹਾਡੇ ਸਾਰਿਆਂ ਦੇ ਸਿਰ ਚੜ੍ਹ ਕੇ ਮਰੂ ਮੈਂ ਵੀ। ਠੀਕ ਆ। ਬਾਪੂ ਜੀ, ਮੈਂ ਤਾਂ ਕਦੇ ਐ ਸੋਚਿਆ ਨਹੀਂ ਸੀਗਾ ਵੀ ਤੂੰ ਮੇਰਾ ਸਹੁਰਾ ਗਾ, ਮੈਂ ਤਾਂ ਤੈਨੂੰ ਪਿਓ ਸਮਝਦੀ ਸੀਗੀ। ਆ ਗਏ ਜੀ ਤੁਸੀਂ?
ਹਾਂ।
ਕੀ ਦੱਸਾਂ ਮੈਂ ਤੁਹਾਨੂੰ, ਆਪਦੇ ਪਿਓ ਨੂੰ ਪੁੱਛ ਆਪਦੇ, ਮੈਨੂੰ ਆ ਕੇ ਪੁੱਛਦਾ ਗਾ।
ਪਿਓ ਨੂੰ ਪੁੱਛਾਂ।
ਮੈਨੂੰ ਕੀ ਪੁੱਛੇਗਾ, ਤੂੰ ਹੀ ਦੱਸ ਦੇ, ਇਹ ਕੀ ਪੁੱਛੂ ਮੈਨੂੰ?
ਮੈਨੂੰ ਪਤਾ ਕੀ ਕਹਿੰਦਾ?
ਹਾਂ।
ਕਹਿੰਦਾ ਖੇਤ 'ਚ, ਕਹਿੰਦਾ ਕੋਠੇ ਤੇ ਚੱਲ ਆਪਣੇ।
ਨਾ ਬਾਪੂ, ਤੂੰ ਆਹ ਕਰਤੂਤ ਕਰਨ ਵਾਸਤੇ ਲੈ ਕੇ ਤੈਨੂੰ ਖੇਤ?
ਨਾਲੇ ਮੇਰੀ ਗੱਲ ਸੁਣ।
ਹਾਂ।
ਮੇਰੇ ਗੁਲਾਮੇ ਹੱਥ 'ਚ ਪਾਉਣ ਤੋਂ ਪਹਿਲਾਂ ਨਾ ਸੋਚ ਲਈਂ।
ਕੀ ਸੋਚ ਲਈਂ? ਇਹ ਝੂਠ ਬੋਲਦੀ ਨਹੀਂ, ਝੂਠ ਬੋਲਦੀ ਐ।
ਨਾਲੇ ਤੈਨੂੰ ਪਤਾ ਮੇਰੇ ਬਾਰੇ। ਨਾ ਤੈਨੂੰ ਪਤਾ ਨਾਲੇ ਮੇਰੇ ਬਾਰੇ, ਨਾਲੇ ਤੂੰ ਕੀ ਕਰਤੂਤ ਕਰਦਾ ਹੈ।
ਕੀ ਕਰਤੂਤ ਕਰਦਾ ਮੈਂ?
ਨਾਲੇ ਮੇਰੀ ਗੱਲ ਸੁਣੋ ਜੀ, ਮੈਂ ਤਾਂ ਤੁਹਾਨੂੰ ਉਦਣ ਦੱਸਦੀ ਸੀ, ਤੁਸੀਂ ਤਾਂ ਮੇਰਾ ਯਕੀਨ ਨਹੀਂ ਕੀਤਾ, ਮੇਰੇ ਤਾਂ ਪਿੱਛੇ ਪੈ ਗਏ ਵੀ ਮੇਰਾ ਪਿਓ ਆ, ਮੇਰਾ ਪਿਓ ਆਗਾ, ਤੂੰ ਮੇਰੇ ਪਿਓ ਤੇ ਇਲਜ਼ਾਮ ਲਾਉਣੀ ਆ। ਆਹ ਦੇਖ ਲਓ ਹੁਣ ਤੁਹਾਡੇ ਪਿੱਠ ਪਿੱਛੇ ਕੀ ਕੁਛ ਕਰਦਾ ਰਿਹਾ।
ਨਾਲੇ ਮੇਰੀ ਗੱਲ ਮੇਰੀ ਗੱਲ ਸੁਣ ਲੈ, ਮੈਂ ਤੇਰੀ ਭਲਾਈ ਵਾਸਤੇ ਕੀਤਾ ਸੀ। ਜਦੋਂ ਤੂੰ ਹੁਣ ਮੰਨਦੀ ਨਾ, ਤੂੰ ਵੀ ਨਹੀਂ ਮੰਨਦਾ ਵੀ ਅਸਲ ਦੇ ਵਿੱਚ ਗੱਲ ਕੀ ਸੀ। ਹੁਣ ਆਪਦੀ ਕਰਤੂਤ ਦੀ ਖਿੰਡ, ਅਸਲ ਦੇ ਵਿੱਚ ਗੱਲ ਆਹ ਸੀ।
ਹੈਲੋ, ਕਿਵੇਂ ਆ? ਹੋਰ ਠੀਕ ਠਾਕ ਆ? ਨਾਲੇ ਅੱਜ 11 ਵਜੇ ਆ ਜੀਂ ਸਹੀ ਅੱਡੇ ਤੇ। ਹਾਂ, ਕੋਈ ਨਹੀਂ ਹੈਗਾ ਅੱਜ। ਨਾਲੇ ਥੋੜੇ ਪੈਸੇ ਚੱਕ ਲਈਂ ਘਰੋਂ, ਮਤਲਬ ਜੇਬ ਖਾਲੀ ਹੈ ਜਮੀਂ। 4-5 ਹਜ਼ਾਰ ਰੁਪਇਆ ਪਾ ਲਈਂ। ਮੈਂ ਤੈਨੂੰ ਅੱਡੇ ਤੋਂ ਲੈਣ ਆ ਜਾਊਂ, ਠੀਕ ਆ? ਹਾਂ, ਜਲਦੀ ਆ ਜੀਂ। ਨਾਲੇ ਤੈਨੂੰ ਮੇਰੇ ਸੁਭਾਅ ਦਾ ਪਤਾ ਹੈਗਾ, ਸਮਾਨ ਮੇਰਾ ਪੂਰਾ ਚੱਲ ਰਿਹਾ ਹੈਗਾ। ਅੱਜ ਵੇਖੀਂ ਤੂੰ ਕੀ ਬਣਦਾ ਕੀ ਨਹੀਂ ਬਣਦਾ, ਠੀਕ ਹੈ? ਹਾਂ, ਮੈਂ ਜਾ ਰਿਹਾ ਅੱਡੇ ਤੇ, ਬਸ ਤੂੰ ਆ ਜਾ ਛੇਤੀ। ਠੀਕ ਹੈ, ਓਕੇ। ਚੱਲੀਏ ਅੱਡੇ ਤੇ ਲੈਣ। ਬੱਸ ਵੀ ਹਾਲੇ ਪਿਆ ਨਾ, ਹਾਲੇ ਸਮਾਨ ਹੋਰ ਖਿੜ ਜੂਗਾ। ਬਾਪੂ, ਮੈਨੂੰ ਨਹੀਂ ਪਤਾ ਵੀ ਆਹ ਗੱਲ ਆ ਗਈ। ਮੈਂ ਤੇਰੇ ਤੋਂ ਮਾਫੀ ਮੰਗਦਾ ਬਾਪੂ, ਗੁਲਾਮ 'ਚ ਹੱਥ ਪਾਉਣ ਲਈ ਤੈਨੂੰ ਮਾੜਾ ਚੰਗਾ ਬੋਲਣ ਲਈ।
ਨਾਲੇ ਤੈਨੂੰ ਪਤਾ ਸੀ ਤੂੰ ਕੀ ਕਰਤੂਤਾਂ ਕਰਦਾ, ਮੈਥੋਂ ਮਾਫੀ ਨਾ ਮੰਗ, ਇਹ ਤੋਂ ਮੰਗ ਵਿਚਾਰੀ ਤੋਂ।
ਮੈਨੂੰ ਮਾਫ ਕਰ ਦੇ।
ਮੇਰੀ ਗੱਲ ਸੁਣ ਲਓ ਜੀ, ਮੈਂ ਨਹੀਂ ਹੁਣ ਰਹਿਣਾ ਹੈਗਾ, ਮੈਂ ਤਾਂ ਆਪਦੇ ਪੇਕਿਆਂ ਨੂੰ ਚੱਲੀ।
ਬਾਪੂ, ਬੜਾ ਇੱਕ ਹੈ।
ਨਾਲੇ ਬਾਪੂ ਜੀ, ਗਲਤੀ ਹੋ ਗਈ ਮੈਥੋਂ, ਮੈਂ ਤੁਹਾਡੇ ਅੱਗੇ ਮਾਫੀ ਮੰਗਦੀ ਆਂ ਜੀ, ਮਾਫ ਕਰ ਦਿਓ ਮੈਨੂੰ। ਮੈਂ ਜਿਹੜਾ ਤੁਹਾਡੇ ਤੇ ਐਡਾ ਗੰਦਾ ਇਲਜ਼ਾਮ ਲਾਇਆ।
ਚੱਲ ਮੇਰੀ ਗੱਲ ਸੁਣ, ਚੱਲ ਕੋਈ ਨਾ ਪੁੱਤ, ਗਲਤੀ ਮਾਫੀ ਹੁੰਦੀਆਂ ਰਹਿੰਦੀਆਂ ਨੇ। ਇਹਨੂੰ ਨਾਲੇ ਇੱਕ ਵਾਰੀ ਮਾਫ ਕਰ ਦੇ। ਹਰੇਕ ਬੰਦੇ ਤੋਂ ਇੱਕ ਵਾਰੀ ਗਲਤੀ ਹੋ ਜਾਂਦੀ ਆ, ਪਰ ਮੌਕਾ ਦੇਣਾ ਚਾਹੀਦਾ ਹੁੰਦਾ। ਨਾਲੇ ਮੇਰੀ ਗੱਲ ਸੁਣ, ਜੇ ਤੂੰ ਹੁਣ ਇਹਨੂੰ ਛੱਡਦੀ ਐ ਤਾਂ ਮੇਰੀ ਗੱਲ ਸੁਣ, ਨਾਲੇ ਤੇਰਾ ਘਰ ਬਰਬਾਦ ਹੋਊਗਾ। ਇੱਕ ਜਾਣੇ ਨਾਲ ਵਿਗੜਨ ਨਾਲ ਨਾ ਦੋ ਘਰ ਬਰਬਾਦ ਹੋ ਜਾਣਗੇ। ਇੱਕ ਵਾਰੀ ਇਹਨੂੰ ਮੇਰੇ ਕਹਿਣ ਤੇ ਮਾਫ ਕਰ ਦੇ ਪੁੱਤ।
ਚਲ ਕੋਈ ਨਾ ਬਾਪੂ ਜੀ, ਮੈਂ ਤੁਹਾਡੇ ਪਿੱਛੇ ਲੱਗ ਕੇ ਇਹਨੂੰ ਇੱਕ ਵਾਰ ਮਾਫ ਕਰ ਦਿੰਦੀ ਆ, ਪਰ ਅੱਜ ਤੋਂ ਬਾਅਦ ਇਹਨੂੰ ਕੋਈ ਵੀ ਮੌਕਾ ਨਹੀਂ ਮਿਲਣਾ ਫਿਰ, ਜੇ ਇਹੋ ਜਿਹੀ ਗਲਤੀ ਕਰੀ ਐ।
ਕੋਈ ਇਹੋ ਜਿਹੀ ਗਲਤੀ ਨਹੀਂ ਹੋਣ ਦਿੰਦਾ ਹੈਗਾ।
ਨਾਲੇ ਮੇਰੀ ਗੱਲ ਸੁਣ।
ਹਾਂ।
ਕੱਲਾ ਐ ਨਹੀਂ ਹੈਗਾ ਵੀ ਵਿਆਹ ਹੋ ਗਿਆ ਬਾਹਰ ਹੀ ਫਿਰੀ ਜਾਨਾ, ਇਹਦਾ ਵੀ ਧਿਆਨ ਰੱਖ। ਜੇ ਆਪਾਂ ਅੱਜ ਕਿਸੇ ਦੀ ਜਨਾਨੀ ਤੇ ਨਿਗਾਹ ਰੱਖਦੇ ਨਾ, ਤਾਂ ਕੱਲ ਨੂੰ ਆਪਣੀ ਹੀ ਵਿਗੜ ਸਕਦੀ ਆ।
ਕੋਈ ਨਾ ਬਾਪੂ, ਮੈਂ ਧਿਆਨ ਰੱਖੂੰ ਅੱਗੇ ਤੋਂ।
ਬਸ ਚਲੋ ਕੋਈ ਨਾ।
ਠੀਕ।
ਆਪਣਾ ਇੱਥੇ ਸਮਝੌਤਾ ਹੋ ਗਿਆ। ਚੱਲ ਗਾਹਾਂ ਬਾਹਰ ਦੀ ਬਾਹਰ ਗੱਲ ਨਹੀਂ ਹੋਈ ਤੇ ਆਪਣਾ ਘਰ ਚ ਘਰ ਦੇ ਨਿਬੜ ਗਿਆ। ਤੇ ਆ ਜਾਓ, ਚਲੋ ਕੋਈ ਚਾਹ ਚੂਹ ਪੀ ਲਓ।
ਠੀਕ ਹੈ ਬਾਪੂ।